ਜਿਹੜਾ ਇਹ ਦੇਸ਼ ਪੰਜਾਬ ਆ ਇਸ ਤੇ ਬੜੇ ਹਮਲਾਵਾਰ ਆਏ ਸਦੀਆਂ ਤੋਂ ਹਮਲਾਵਾਰ ਆਉਂਦੇ ਰਹੇ ਪਰ ਇਹ ਦੇਸ਼ ਪੰਜਾਬ ਉਹਨਾਂ ਦਾ ਮੂੰਹ ਮੋੜਦਾ ਰਿਹਾ ਸੋ ਦੇਸ਼ ਦੀ ਆਜ਼ਾਦੀ ਤੋਂ ਬਾਅਦ ਵੀ ਕਈ ਹਮਲੇ ਹੋਏ ਤੇ ਅੱਜ ਦੇ ਅਸੀਂ ਹਮਲੇ ਦੀ ਗੱਲ ਕਰੀਏ ਇਸ ਤਰ੍ਹਾਂ ਦਾ ਹਮਲਾ 88 ਚ ਵੀ ਹੋਇਆ ਇੱਥੇ ਹੜ ਲਿਆਂਦੇ ਗਏ ਹੁਣ ਵੀ 2025 ਚ ਵੀ ਇਸ ਤਰ੍ਹਾਂ ਦੇ ਹਾਲਾਤ ਨੇ ਕਿ ਜਾਣ ਬੁੱਝ ਕੇ ਭਾਵੇਂ ਕਿ ਕੁਦਰਤੀ ਤੌਰ ਤੇ ਸਾਡਾ ਇੰਦਰ ਦੇਵਤਾ ਵੀ ਮਿਹਰਬਾਨ ਆ ਪਰ ਇਹ ਸਾਜ਼ਿਸ਼ ਦੀਨ ਜਿਹਦੇ ਵਿੱਚ ਪੰਜਾਬ ਰੋਧੀ ਸ਼ਕਤੀਆਂ ਸ਼ਾਮਲ ਨੇ ਸਾਸ਼ਵੀਨ ਪੰਜਾਬ ਨੂੰ ਹੜਾਂ ਦੀ ਮਾਰ ਦੇ ਵਿੱਚ ਰੋੜਿਆ ਗਿਆ ਜਿਹਦੇ ਨਾਲ ਇਹਨਾਂ ਨੇ ਪਾਕਿਸਤਾਨ ਦੇ ਪੰਜਾਬ ਨੂੰ ਵੀ ਜੋੜਿਆ ਜਿਹੜੀ ਕੀ ਮਾੜੀ ਗੱਲ ਆ ਕਿਉਂਕਿ ਸਮੁੱਚੀ ਮਾਨਵਤਾ ਦੀ ਗੱਲ ਅਸੀਂ ਕਰਦੇ ਆ ਸਮੁੱਚੇ ਭਾਈਚਾਰੇ ਦੀ ਗੱਲ ਅਸੀਂ ਕਰਦੇ ਆ ਤੋਂ ਉਸ ਗੱਲ ਨੂੰ ਲੈ ਕੇ ਜਿਹੜਾ ਪੰਜਾਬ ਨੂੰ ਮੋੜੋ ਸਾਰਨ ਦੀ ਗੱਲ ਆ ਅੱਜ ਫੈਡਰੇਸ਼ਨ ਆਪਣੀ ਵਰੇਗਣ ਜਿਹੜੀ ਕਾਲ ਤੱਕ ਸਾਹਿਬ ਅਖੇ ਅਰਦਾਸ ਕਰਕੇ ਪੰਜਾਬ ਨੂੰ ਮੋੜੋ ਸਾਰੀ ਲਈ ਤੇ ਪੰਜਾਬ ਦੀ ਚੜ੍ਹਦੀ ਕਲਾ ਲਈ ਜਿਹੜਾ ਸਾਰੀ ਜਥੇਬੰਦੀ ਇਸ ਅਰਦਾਸ ਕਰਨ ਜਾ ਰਹੀ ਆ ਉਹ ਗੁਰੂ ਕਿਰਪਾ ਕਰੇ ਇਹ ਪੰਜਾਬ ਜਿੱਥੇ ਜਿਹੜਾ ਉਜਾੜਾ ਹੋਇਆ ਉਸ ਦੀ ਵਿੱਚੋਂ ਵੀ ਨਿਕਲੇ ਕਿਉਂਕਿ ਪੰਜਾਬ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਆਪਸੀ ਭਾਈਚਾਰੇ ਦੀ ਮਤ ਕਰਦਾ ਹੋਰ ਭਾਈਚਾਰੇ ਵੀ ਇੱਥੇ ਆ ਕੇ ਬਹੁਤ ਸਾਰੀ ਮਦਦ ਕਰਦੇ ਨੇ ਸਹਿਯੋਗ ਕਰਦੇ ਨੇ ਸਾਡਾ ਉਹਨਾਂ ਦੇ ਲਈ ਤਹਿ ਦਿਲ ਤੋਂ ਸਨਮਾਨ ਅਤੇ ਸਤਿਕਾਰ ਹੈ ਤੇ ਦੂਜੇ ਪਾਸੇ ਇਸ ਪੰਜਾਬ ਦੇ ਵਿੱਚ ਬਦਲਾਅ ਦੇ ਨਾਮ ਦੇ ਉੱਤੇ ਇੱਕ ਵੱਡਾ ਚੋਰ ਤੇ ਡਾਕੂ ਲਟੇਰਿਆਂ ਦਾ ਇੱਕ ਇੱਕ ਫੌਜ ਜਿਹੜੀ ਆ ਇਸ ਤੇ ਹਮਲਾ ਕਰਨ ਆਈ ਤੋਂ ਉਹਨਾਂ ਦੇ ਬਦਲਾ ਵਾਸਤੇ ਵੀ ਪੰਜਾਬ ਨੂੰ ਮੁੜ ਸਾਰਨ ਵਾਸਤੇ ਵੀ ਸਿਆਸੀ ਫਿਜ਼ਾ ਦੇ ਵਿੱਚ ਪੰਜਾਬ ਦੇ ਹੱਕਾਂ ਦੀ ਲੜਾਈ ਲੜਨ ਵਾਲੇ ਅਕਾਲੀ ਦਰਬਰ ਵਰਗੇ ਜਥੇਬੰਦੀਆਂ ਨੂੰ ਅੱਗੇ ਲਿਆਉਣ ਵਾਸਤੇ ਪੰਜਾਬ ਦੀ ਮੁੜ ਸਾਰੀ ਲਈ ਅਸੀਂ ਅਜ਼ਰਦਾਸ ਕਰਦੇ ਹਾਂ ਸਰਕਾਰਾਂ ਦੀ ਮਨਸ਼ਾ ਦਿਖਾਈ ਦੇ ਰਹੀ ਆ ਕਿ ਉਹ ਗਟਿਆ ਨੂੰ ਪਾਣੀ ਚ ਲਵੇੜ ਕੇ ਤਸਵੀਰਾਂ ਖਿਚਾਉਣ ਤੋਂ ਇਲਾਵਾ ਕੁਝ ਨਹੀਂ ਕਰ ਰਹੇ ਚਾਹੇ ਇੱਥੇ ਚੰਡੀਗੜ੍ਹ ਦੇ ਹੋਣ ਤੇ ਚਾਹੇ ਦਿੱਲੀ ਦੇ ਹੋਣ ਜਿਹੜੀਆਂ ਵੀ ਗੱਲਾਂ ਹੋਈਆਂ ਉਹ ਚੰਗੀਆਂ ਨਹੀਂ ਹੋਈਆਂ ਪੰਜਾਬ ਦੇ ਲੋਕ ਇਸ ਗੱਲ ਨੂੰ ਪੂਰੀ ਤਰ੍ਹਾਂ ਸਮਝ ਚੁੱਕੇ ਆ ਆਉਣ ਵਾਲੇ ਦਿਨਾਂ ਦੇ ਵਿੱਚ ਉਹ ਇਸ ਦਾ ਫੈਸਲਾ ਸੁਣਾਉਣਗੇ ਮੇਰਾ ਲੱਗਦਾ ਕਿ ਇਸ ਹੜਾਂ ਦੇ ਵਿੱਚ ਸਮਾਜਿਕ ਤਿਕਾ ਨੇ ਆਪਣਾ ਵਜ ਚੜ ਕੇ ਜਿਹੜਾ ਰੋਲ ਅਦਾ ਕੀਤਾ ਇਹ ਇਹ ਇਹੀ ਵੱਖਰੀ ਪਛਾਣ ਹੈ ਕਿਉਂਕਿ ਗੁਰੂ ਦਾ ਜਿਹੜਾ ਸਿਧਾਂਤ ਆ ਉਹ ਸਰਬੱਤ ਦੇ ਭਲੇ ਦਾ ਵਾ ਦੋ ਵਕਤ ਅਸੀਂ ਸਰਬੱਤ ਦੇ ਭਲੇ ਦੀ ਗੱਲ ਕਰਦੇ ਆ ਤੇ ਪੰਜਾਬ ਦੇ ਲਈ ਤਹਿ ਦਿਲ ਤੋਂ ਬਹੁਤ ਲੋਕ ਇੱਥੇ ਆਏ ਜਿਨ੍ਹਾਂ ਦਾ ਅਸੀਂ ਤਹਿ ਦਿਲ ਤੋਂ ਸਤਿਕਾਰ ਕਰਦੇ ਆ ਪੰਜਾਬ ਮਰਦਾ ਨਹੀਂ ਆ ਪੰਜਾਬ ਨੂੰ ਮਾਰਨ ਵਾਲੇ ਕਈ ਆਏ ਪੰਜਾਬ ਜਿਉਂਦਾ ਗੁਰਾਂ ਦੇ ਨਾਲ ਅੱਜ ਅਸੀਂ ਭਾਈ ਗੁਰਦਾਸ ਹਾਲ ਤੋਂ ਇਹ ਅਰਦਾਸ ਯਾਤਰਾ ਲੈ ਕੇ ਆਏ ਆ ਜਿਹਦੇ ਵਿੱਚ ਹੁਣ ਅਸੀਂ ਸਾਰੇ ਕਿਨਾਕਾਲ ਤਖਤ ਸਾਹਿਬ ਦੇ ਅਰਦਾਸ ਕਰਦੇ ਤੇਰੇ ਵੱਲੋਂ ਸਾਹਿਬ ਜਗਮੋਰ ਸਾਰੀ ਦੇ ਲਈ ਤੁਹਾਡੇ ਵੱਲੋਂ ਕਿਹੜੇ ਕਿਹੜੇ ਉਪਰਾਲੇ ਜਿਹੜੇ ਅਸੀਂ ਹਰ ਉਪਰਾਲੇ ਵਿੱਚ ਸ਼ਾਮਲ ਆ ਨਿਮਾਣੇ ਸੇਵਕ ਦੇ ਵਜੋਂ ਜਥੇਬੰਦੀ ਵੀ ਸ਼ਾਮਲ ਆ ਸਾਡੀ ਸ਼ਰੋਣੀ ਕਮੇਟੀ ਦੇ ਤੌਰ ਤੇ ਸ਼ਾਮਲ ਆ ਭਾਈਚਾਰੇ ਦੇ ਤੌਰ ਤੇ ਸ਼ਾਮਲ ਆ ਹਰ ਤਰੀਕੇ ਨਾਲ ਹਰ ਥਾਂ ਤੇ ਸਾਡੇ ਜਿਹੜੇ ਜਿਵੇਂ ਦੇਖੋ ਵੀ ਜਿਹੜੇ ਇਲਾਕਿਆਂ ਵਿੱਚੋਂ ਗੁਰਦਾਸਪੁਰ ਦੇ ਵਿੱਚੋਂ ਨੌਜਵਾਨ ਆਏ ਨੇ ਪ੍ਰੋਇ ਪਰ ਫਾਜ਼ਿਲਕਾ ਵਿੱਚੋਂ ਨੌਜਵਾਨ ਆਏ ਨੇ ਕਪੂਰਥਲੇ ਵਿੱਚੋਂ ਆਏ ਨੇ ਸਾਰੇ ਆਪੋ ਆਪਣੀ ਥਾਂ ਦੀ ਡਿਊਟੀਆਂ ਜਿਹੜੀਆਂ ਕਰ ਰਹੇ ਨੇ ਗੁਰੂ ਕਿਰਪਾ ਕਰੇਗਾ ਪੰਜਾਬ ਚੜ੍ਹਦੀ ਕਲਾ ਚ